ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਜਿਸ ਜਗ੍ਹਾ ਤੇ ਇੱਥੇ ਖੜੇ ਆ, ਇੱਕ ਸਾਲ ਪਹਿਲਾਂ ਇਸੇ ਜਗ੍ਹਾ ਦੇ ਉੱਤੇ ਖੁਦਾਈ ਕਰਕੇ ਛੇਵੇਂ ਪਾਤਸ਼ਾਹ ਦਾ ਖਤਮ ਹੋਇਆ ਸਥਾਨ ਜਿਹੜਾ ਉਹ ਲੱਭਿਆ ਸੀ। ਪਿੰਡ ਦੇ ਸਹਿਯੋਗ ਬੜਾ ਤਕੜਾ ਰਿਹਾ ਸੀ। ਉਸ ਸਮੇਂ ਇੱਕ ਅਰਦਾਸ ਕੀਤੀ ਗਈ, ਸੱਚੇ ਪਾਤਸ਼ਾਹ ਆ ਜਿੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਅਸਥਾਨ ਤੇ ਬਾਥਰੂਮ ਬਣਾਏ ਦਿੱਤੇ ਗਏ ਨੇ, ਇਸ ਸਥਾਨ ਦੀ ਕਦੋਂ ਸੰਭਾਲ ਹੋਏਗੀ? ਪਿੰਡ ਦਾ ਇਕੱਠ ਹੋਇਆ, ਸੰਗਤਾਂ ਜੁੜੀਆਂ, ਅਰਦਾਸਾਂ ਹੋਈਆਂ, ਜਕਾਰੇ ਲੱਗੇ। ਆਖਰ ਇਹੀ ਜਗ੍ਹਾ ਜਿੱਥੇ ਖੂਹ ਹੁੰਦਾ ਸੀ,
ਇੱਥੇ ਖੂਹੀ ਸੀਗੀ, ਹਲਟੀ ਅਸੀਂ ਗੇਟ ਤੇ ਰਹੇ ਹਾਂ ਜੀ। ਅਸੀਂ ਜਦੋਂ ਇੱਥੇ ਪੜ੍ਹਦੇ ਸੀ ਹਲਟੀ ਲੱਗੀ ਸੀ।
ਉਹ ਖੂਹ ਵੀ ਅੱਜ ਧਰਤੀ ਦਾ ਸੀਨਾ ਪਾੜ ਕੇ ਬਾਹਰ ਆ ਗਿਆ, ਇਹਨੂੰ ਵੀ ਪ੍ਰੀਜ਼ਰਵ ਕਰ ਲਿਆ। ਇਸੇ ਜਗ੍ਹਾ ਨੂੰ, ਜਿਸ ਜਗ੍ਹਾ ਦੇ ਉੱਤੇ ਖੜ ਕੇ ਜਗ੍ਹਾ ਛੇਵੇਂ ਪਾਤਸ਼ਾਹ ਦਾ ਸਥਾਨ ਨਿਕਲਿਆ ਸੀ, ਇਹਨੂੰ ਵੀ ਪ੍ਰੀਜ਼ਰਵ ਕਰਕੇ ਇਹਦੇ ਉੱਤੇ ਹੁਣ ਹਾਲ ਬਣਨ ਜਾ ਰਿਹਾ। ਇਹ ਪਹਿਲਾ ਲੈਂਟਰ ਪੈਣਾ।
ਜਿਹੜੀਆਂ ਸਾਨੂੰ ਉਮੀਦਾਂ ਸੀਗੀਆਂ ਮਹਾਰਾਜ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੀਆਂ ਜੀ,
ਬਾਬਾ ਅਮਰੀਕ ਸਿੰਘ ਜੀ ਸੇਵਾ ਕਰਵਾ ਰਹੇ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਕਰੋ।
ਇਲਾਕਾ ਨਿਵਾਸੀਆਂ ਸਾਧ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, 24 ਤਰੀਕ ਨੂੰ ਹੁੰਮ ਹੁਮਾ ਕੇ ਆਓ।
ਬਹੁਤ ਉਮੀਦਾਂ ਸੀਗੀਆਂ, ਸਾਰੇ ਸੰਗਤ ਨੇ ਰਲ ਕੇ ਸਿਰੇ ਚਾੜ੍ਹਨਾ, ਹੁਣ ਲੈਂਟਰ ਪੈਣ ਦੀ ਤਿਆਰੀ।
ਸਾਰੇ ਪਿੰਡਾਂ ਨੂੰ ਬੇਨਤੀ ਹੈ, ਸਾਰੇ ਸੰਗਤ ਨੇ ਸੇਵਾ ਕਰਨ ਦਾ ਯੋਗਦਾਨ ਪਾਉਣਾ।
ਕਿ ਇਸ ਲੈਂਟਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਜਿਵੇਂ ਕਿ ਇੱਥੇ ਸੀਮਿੰਟ ਦੀ ਜ਼ਰੂਰਤ ਹੈ ਔਰ ਹੋਰ ਵੀ ਸਮਾਨ ਦੀ ਜ਼ਰੂਰਤ ਹੈ।
ਬਾਬਾ ਅਮਰੀਕ ਸਿੰਘ ਜੀ, ਪਿੰਡ ਦੇ ਬਜ਼ੁਰਗ, ਇਹ ਸਾਰਿਆਂ ਨੇ ਡਟ ਕੇ ਇੱਕ ਸਾਲ ਦੇ ਵਿੱਚ ਵਿੱਚ ਇਸ ਜਗ੍ਹਾ ਤੇ ਜਿੱਥੇ ਕੋਈ ਵੜਨ ਨਹੀਂ ਸੀ ਦਿੰਦਾ, ਉਸੇ ਜਗ੍ਹਾ ਤੇ ਅੱਜ ਛੇਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਝੁਲਾ ਦਿੱਤੇ ਗਏ ਨੇ। ਹੁਣ ਫਰਜ਼ ਸਾਡਾ ਬਣਦਾ 24 ਮਾਰਚ 2025 ਨੂੰ ਲੈਂਟਰ ਪੈਣਾ। ਇਹ ਲੈਂਟਰ ਦੇ ਵਿੱਚ ਕੱਲੇ ਕੱਲੇ ਸਿੱਖ ਦੀ ਕਿਸੇ ਵੀ ਪ੍ਰਕਾਰ ਦੀ ਸੇਵਾ ਹੋਵੇ, ਇੱਥੇ ਪਹੁੰਚ ਕੇ ਜ਼ਰੂਰ ਕਰਨੀ ਹੈ ਜੀ। ਫਿਰ ਮੇਰੀ ਬੇਨਤੀ ਹੈ ਕਿ ਜਿੰਨਾ ਹੋ ਸਕੇ ਟਰਾਲੀਆਂ ਭਰ ਕੇ 24 ਮਾਰਚ ਨੂੰ ਸਵੇਰੇ ਲੈਂਟਰ ਪੈਣਾ ਆਰੰਭ ਹੋ ਜਾਏਗਾ। ਇੱਕ ਬਹੁਤ ਵੱਡਾ ਜੱਗ ਹੋਵੇਗਾ, ਇੱਕ ਇਹ ਜੱਗ ਸੇਵਾ ਦਾ ਕੁੰਭ ਲੱਗਣਾ, ਔਰ ਇਹਦੇ ਵਿੱਚ ਜਿੰਨੇ ਵੀ ਜਿੱਥੇ ਤੱਕ ਇਹ ਵੀਡੀਓ ਜਾ ਰਹੀ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਉਹ ਜ਼ਰੂਰ ਪਹੁੰਚਣ ਜੀ।
ਜਿਹੜੀਆਂ ਸਾਨੂੰ ਉਮੀਦਾਂ ਸੀਗੀਆਂ ਮਹਾਰਾਜ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੀਆਂ ਜੀ, ਉਹ ਮਾਲਕ ਨੇ ਬੜੀ ਕਿਰਪਾ ਕੀਤੀ ਹੈ ਤੇ ਬਣਨ ਜਾ ਰਹੇ ਦੋਨੇ ਹੁੰਮ ਹੁਮਾ ਕੇ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਸਭ ਪਹੁੰਚੋ ਲੈਂਟਰ ਤੇ ਮਹਾਰਾਜ।
ਪਿੰਡ ਤਲਵੰਡੀ ਭੰਗੀਰੀਆਂ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਜੋ ਬਣਨ ਜਾ ਰਿਹਾ ਹੈ, ਬਹੁਤ ਉਮੀਦਾਂ ਸੀਗੀਆਂ, ਸਾਰੇ ਸੰਗਤ ਨੇ ਰਲ ਕੇ ਸਿਰੇ ਚਾੜ੍ਹਨਾ, ਹੁਣ ਲੈਂਟਰ ਪੈਣ ਦੀ ਤਿਆਰੀ ਹੈ। ਇਹਦੇ ਤੇ ਸਾਰੀ ਸੰਗਤ ਆ ਕੇ ਸੇਵਾ ਕਰੋ, ਹੱਥੀਂ ਸੇਵਾ ਕਰੋ, ਮਾਇਆ ਦੀ ਸੇਵਾ ਕਰੋ, ਸਾਰੇ ਗੱਜ ਵੱਜ ਕੇ ਇੱਥੇ ਪਹੁੰਚਣ ਦਾ ਕਿਰਪਾਲਤਾ ਕਰੋ ਜੀ।
ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਕਰਾ ਰਹੇ ਨੇ। ਨਾਲ ਦੇ ਪਿੰਡਾਂ ਦੋਸਾਂਝ, ਤਲਵੰਡੀ ਭੰਗੇਰੀਆਂ, ਰੌਲੀ, ਸਾਰੇ ਪਿੰਡਾਂ ਨੂੰ ਬੇਨਤੀ ਹੈ, ਸਾਰੇ ਸੰਗਤ ਨੇ ਸੇਵਾ ਕਰਨ ਦਾ ਯੋਗਦਾਨ ਪਾਉਣਾ।
ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਵੱਧ ਤੋਂ ਵੱਧ ਸੇਵਾ ਵਿੱਚ ਹਿੱਸਾ ਲਓ। ਬਾਬਾ ਅਮਰੀਕ ਸਿੰਘ ਜੀ ਸੇਵਾ ਕਰਵਾ ਰਹੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੇਵਾ ਕਰੋ। ਸਮੂਹ ਇਲਾਕੇ ਦਾ ਫਰਜ਼ ਬਣਦਾ ਹੈ moga, ਤਲਵੰਡੀ, ਦੋਸਾਂਝ, ਬੁੱਘੀਪੁਰਾ, ਰੌਲੀ, ਦਾਤਾ, ਭਿੰਡਰ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਮਹਾਨ ਜੱਗ ਵਿੱਚ ਆਪਣੇ ਹੱਥਾਂ ਦੀ ਕਮਾਈ ਨੂੰ ਸਫਲਾ ਕਰਦੇ ਹੋਏ ਸੇਵਾ ਵੱਧ ਤੋਂ ਵੱਧ ਸੇਵਾ ਕਰੋ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਸੰਗਤ ਨੂੰ ਭਲੀ ਭਾਂਤ ਪਤਾ ਹੈ ਕਿ ਇੱਕ ਸਾਲ ਪਹਿਲਾਂ ਇਹ KHOJ VICHAR team ਦੇ ਰਾਹੀਂ ਇਸ ਜਗ੍ਹਾ ਨੂੰ ਖੋਜਿਆ ਗਿਆ ਔਰ ਇਹ ਹਿਸਟੋਰੀਕਲ ਜਗ੍ਹਾ ਜਿਹੜੀ ਕਿ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਗੁਰੂਸਰ ਪਾਤਸ਼ਾਹ ਛੇਵੀਂ ਪਿੰਡ ਭੰਗੇਰੀਆਂ ਜ਼ਿਲ੍ਹਾ ਮੋਗੇ ਵਿੱਚ ਵਿਖੇ ਸੀ। ਇਹ ਜਗ੍ਹਾ ਲੱਭਣ ਤੋਂ ਉਪਰੰਤ, ਖੋਜ ਤੋਂ ਉਪਰੰਤ, ਉਸ ਤੋਂ ਬਾਅਦ ਇਹ ਜਗ੍ਹਾ ਨੂੰ ਪਿਛਲੇ ਸਾਲ ਕਾਰ ਸੇਵਾ ਰਾਹੀਂ ਟੱਪ ਲਗਾ ਕੇ ਪਿੰਡ ਦੀ ਸਮੂਹ ਸਾਧ ਸੰਗਤ ਵੱਲੋਂ ਇਹ ਸੇਵਾ ਆਰੰਭ ਕੀਤੀ ਗਈ। ਇਹ ਸੇਵਾ ਕਾਰ ਸੇਵਾ ਡੇਰਾ ਗੋਇੰਦਵਾਲ ਸਾਹਿਬ ਬਾਬਾ ਸ਼ਵੇਕ ਸਿੰਘ ਜੀ, ਦਾਸ ਭਾਈ ਅਮਰੀਕ ਸਿੰਘ ਜੀ ਦੇ ਰਾਹੀਂ ਇਹ ਕਾਰ ਸੇਵਾ ਆਰੰਭ ਹੋਈ। ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਇਹਦਾ ਬੇਸਮੈਂਟ ਦਾ ਲੈਂਟਰ ਦੀ ਤਿਆਰੀ ਆ। ਅਸੀਂ ਸਾਰੀ ਇਲਾਕੇ ਦੀ ਸਾਧ ਸੰਗਤ ਨੂੰ, ਜਿਵੇਂ ਕਿ ਪਿੰਡ ਕਪੂਰੇ, ਪਿੰਡ ਭਿੰਡਰਾਂ ਤੋਂ ਇਲਾਵਾ ਇਲਾਕੇ ਦੀ ਸਮੂਹ ਸਾਧ ਸੰਗਤ ਨੂੰ ਅਪੀਲ ਹੈ ਕਿ ਇਸ ਲੈਂਟਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਜਿਵੇਂ ਕਿ ਇੱਥੇ ਸੀਮਿੰਟ ਦੀ ਜ਼ਰੂਰਤ ਹੈ ਔਰ ਹੋਰ ਵੀ ਸਮਾਨ ਦੀ ਜ਼ਰੂਰਤ ਹੈ। ਇੱਥੇ ਮਿਲ ਕੇ ਸੰਗਤ ਨੂੰ ਬੇਨਤੀ ਹੈ ਕਿ ਸਾਨੂੰ ਸਹਿਯੋਗ ਦੇਵੋ ਔਰ ਸੇਵਾ 'ਚ ਸਹਿਯੋਗ ਦਿਓ ਜੀ।
ਉਹਦੀ ਨਵੀਂ ਉਸਾਰੀ ਹੋਣ ਜਾ ਰਹੀ ਆ। 24 ਤਰੀਕ ਨੂੰ ਸਾਧ ਸੰਗਤ ਜੀ ਲੈਂਟਰ ਪੈਣਾ ਆ। ਇਲਾਕਾ ਨਿਵਾਸੀਆਂ ਸਾਧ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਆ, 24 ਤਰੀਕ ਨੂੰ ਹੁੰਮ ਹੁਮਾ ਕੇ ਆਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜਿੱਥੇ ਪਹੁੰਚਣਾ ਆਪ ਜੀ ਨੇ, ਮੋਗੇ ਤੋਂ ਬੁੱਗੀਪੁਰਾ ਚੌਂਕ ਤੋਂ ਜਦੋਂ ਅੰਮ੍ਰਿਤਸਰ ਨੂੰ ਜਾਂਦੇ ਆ, ਹਾਈਵੇ ਦੇ ਉੱਤੇ ਬਿਲਕੁਲ ਹਾਈਵੇ ਤੋਂ ਬੁੱਗੀਪੁਰਾ ਚੌਂਕ ਤੋਂ 2 ਕਿਲੋਮੀਟਰ ਅੰਮ੍ਰਿਤਸਰ ਵਾਲੇ ਪਾਸੇ ਪਿੰਡ ਦਾ ਨਾਮ ਹੈ ਤਲਵੰਡੀ ਭੰਗੇਰੀਆਂ। ਹਾਈਵੇ ਦੇ ਉੱਪਰ ਤੋਂ ਹੀ ਆਪ ਜੀ ਨੂੰ ਇਹ ਸਥਾਨ ਦੇ ਦਰਸ਼ਨ ਹੋ ਜਾਣਗੇ ਜੀ। ਇਸੇ ਸਥਾਨ ਦੇ ਉੱਤੇ ਪਹੁੰਚਣਾ ਹੈ ਜੀ। ਬਾਕੀ ਆ ਐਡਰੈਸ ਤੇ ਇਹ ਫੋਨ ਨੰਬਰ ਤੇ ਲੋਕੇਸ਼ਨ ਮੈਂਸ਼ਨ ਕਰ ਦਿੱਤੀ ਗਈ ਹੈ। ਲੋਕੇਸ਼ਨ ਦੇ ਉੱਤੇ ਜਾਓਗੇ ਤਾਂ ਇਸੇ ਜਗ੍ਹਾ ਤੇ ਪਹੁੰਚ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।